ਤੁਸੀਂ ਦੇਖ ਰਹੇ ਹੋ ਪੁਲਾਂਘ। ਕੱਲ NIA, National Investigation Agency, Punjab ਦੇ ਵਿੱਚ ਤੇ ਹੋਰ ਰਾਜਾਂ ਦੇ ਵਿੱਚ ਕਈ ਤਰ੍ਹਾਂ ਤੇ ਰੇਡ ਕਰ ਰਹੀ ਹੈ। ਪੰਜਾਬ ਦੇ ਵਿੱਚ ਖਾਸ ਤੌਰ ਤੇ ਕਿਸਾਨੀ ਨਾਲ ਜੁੜੀ ਲੀਡਰਸ਼ਿਪ ਦੇ ਘਰ ਵੀ ਗਈ। ਸੁਖਵਿੰਦਰ ਕੌਰ, ਜਿਹੜੀ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਜਨਰਲ ਸਕੱਤਰ ਨੇ, ਉਹਨਾਂ ਦੇ ਘਰ ਵੀ ਰਾਮਪੁਰਾ ਫੂਲ ਰੇਡ ਹੋਈ ਤੇ ਹੋਰ ਵੀ ਕਈ ਐਕਟਿਵਿਸਟ ਜਿਹੜੇ ਨੇ, ਕੁਝ ਵਕੀਲ ਨੇ, ਕੋਈ ਹੋਰ ਕਾਰਕੁਨ ਨੇ ਵੱਖ-ਵੱਖ ਮਨੁੱਖੀ ਅਧਿਕਾਰਾਂ ਦੇ ਜਾਂ ਜਮਹੂਰੀ ਅਧਿਕਾਰ ਸਭਾ ਨਾਲ ਜੁੜੇ ਹੋਏ, ਉਹਨਾਂ ਦੇ ਘਰਾਂ ਦੇ ਵਿੱਚ ਵੀ ਰੇਡ ਹੁੰਦੀ ਹੈ। ਤਾਂ ਹੁਣ ਇਹ ਰੇਡ ਤੋਂ ਸੁਭਾਵਿਕ ਹੈ ਕਿ ਪ੍ਰੋਟੈਸਟ ਵੀ ਹੋਏ ਨੇ। ਕਿਸਾਨ ਸੁਖਵਿੰਦਰ ਕੌਰ ਦੇ ਘਰ ਦੇ ਬਾਹਰ ਅੰਦਰ ਰੇਡ ਚੱਲਦੀ ਸੀ ਤੇ ਕਿਸਾਨ ਬੈਠੇ ਰਹੇ। ਇਸੇ ਢੰਗ ਦੇ ਨਾਲ ਪਲਾਨ ਕੀਤਾ ਗਿਆ ਕਿ 17 ਸੈਕਟਰ ਦੇ ਵਿੱਚ ਵੀ ਇੱਕ ਪ੍ਰੋਟੈਸਟ ਹੋਣਾ ਹੈ ਔਰ ਡਿਫਰੈਂਟ ਟਾਈਪ ਤੇ ਹੋਣਾ। ਤੇ ਜਿਹੜਾ ਮੋਰਚਾ ਇੱਥੇ ਲੱਗਿਆ ਹੋਇਆ ਸ਼ੰਭੂ, ਖਨੌਰੀ ਤੇ ਹੋਰ ਦੋ ਤਿੰਨ ਜਗ੍ਹਾ ਦੇ ਉੱਤੇ, ਉਹਦੇ 'ਚ ਅੱਜ 200ਵਾਂ ਦਿਨ ਹੋਇਆ ਮੋਰਚੇ ਦਾ। ਬਹੁਤ ਸਾਰੇ ਲੋਕਾਂ ਨੂੰ ਸੱਦਾ ਦਿੱਤਾ ਗਿਆ ਸੀ ਕਿ ਤੁਸੀਂ ਆਓ, 200ਵਾਂ ਦਿਨ ਤੇ ਵੱਡੇ ਇਕੱਠ ਕਰਨੇ ਨੇ। ਵੱਡੇ ਇਕੱਠ ਦੇ ਵਿੱਚ ਤੇ ਉਦੋਂ ਪਹਿਲਾਂ ਹੀ ਕੱਲ ਲੀਡਰਸ਼ਿਪ ਨੇ, ਸੁਰਜੀਤ ਸਿੰਘ ਫੂਲ ਨੇ ਵੀ ਔਰ ਇਸੇ ਤਰ੍ਹਾਂ ਸਰਵਣ ਸਿੰਘ ਪੰਧੇਰ, ਜਿਹੜੇ ਵੱਡੇ ਕਿਸਾਨ ਲੀਡਰ ਨੇ, ਉਹਨਾਂ ਨੇ ਔਰ ਜਿਹੜੇ ਮੋਰਚੇ ਦੇ ਸੰਚਾਲਕ ਨੇ, ਸਭ ਨੇ ਇਹਨਾਂ ਜਿਹੜੇ ਰੇਡ ਪਈ ਹੈ ਜਾਂ ਜਿਹੜੇ ਛਾਪੇਮਾਰੀ ਹੋਈ ਹੈ, ਇਹਨਾਂ ਦਾ ਵਿਰੋਧ ਕੀਤਾ। ਤੇ NIA ਕੀ ਕਹਿੰਦੀ ਹੈ? NIA ਦਾ ਆਪਣੇ ਵੱਲੋਂ ਜਿਹੜੇ ਪ੍ਰੈਸ ਨੋਟ ਆਏ ਸੀ, ਉਹਨਾਂ ਦਾ ਇਹ ਕਹਿਣਾ ਸੀ ਕਿ CPI Maoist, ਜਿਹੜੀ ਬੈਨਡ ਤੇ ਪਾਬੰਦੀ ਸ਼ੁਦਾ ਆਰਗੇਨਾਈਜੇਸ਼ਨ ਹੈ, ਪੋਲੀਟੀਕਲ ਪਾਰਟੀ ਹੈ, ਇਹ ਜਿਹੜੇ ਸੱਜਣ ਜਿੱਥੇ ਅਸੀਂ ਮਾਰ ਰਹੇ ਹਾਂ ਛਾਪੇ, ਇਹਨਾਂ ਦਾ ਸੰਬੰਧ ਜੀ ਉਹਨਾਂ ਨਾਲ ਹੈ ਜਾ ਜੁੜਦਾ। ਹਾਲਾਂਕਿ ਉੱਤਰੀ ਭਾਰਤ ਦੇ ਵੱਖ-ਵੱਖ ਥਾਂ ਤੇ ਛਾਪੇ ਮਾਰ ਕੇ ਉਹ ਇੱਕ ਇਹ ਵੀ ਟਰਾਈ ਕਰ ਰਹੇ ਨੇ ਦੱਸਣ ਦੀ ਕਿ ਖਾਲਿਸਤਾਨੀ ਜਿਹੜੇ ਅੰਡਰਗਰਾਉਂਡ ਤੇ ਈਵਨ ਮਾਓਵਾਦੀ ਜਿਹੜੇ ਹੈਗੇ ਨੇ ਤੇ ਹੋਰ ਜਿਹੜੇ ਵੱਖ-ਵੱਖ ਟਾਈਪ ਦੇ, ਈਵਨ J&K ਨਾਲ ਸੰਬੰਧਿਤ ਜਿਹੜੇ ਮਿਲੀਟੈਂਟ ਨੇ, ਇਹਨਾਂ ਦਾ ਕੋਈ ਨੈਕਸਸ ਇਕੱਠੇ ਬਣ ਰਹੇ ਨੇ ਤੇ ਇਕੱਠੇ ਹੋ ਕੇ ਇਹ ਭਾਰਤ ਸਰਕਾਰ ਦੇ ਖਿਲਾਫ ਜੰਗ ਛੇੜ ਰਹੇ ਨੇ ਤੇ ਇਹੋ ਜਿਹੀਆਂ ਕਾਰਵਾਈਆਂ ਕਰ ਰਹੇ ਨੇ। ਇਹ ਉਹਨਾਂ ਦਾ ਐਲੀਗੇਸ਼ਨ ਹੈ ਤੇ ਉਸ ਮਾਮਲੇ ਦੇ ਵਿੱਚ ਆਉਂਦੇ ਨੇ। ਤੇ ਕੁਝ ਐਕਟ ਜਿਹੜੇ UAPA ਹੈ, NIA ਹੈ, ਵੱਖ-ਵੱਖ ਟਾਈਪ ਦੇ ਜਿਹੜੇ ਕਾਨੂੰਨਾਂ ਦੇ ਤਹਿਤ ਗਵਰਨਮੈਂਟ ਆਫ ਇੰਡੀਆ ਨੂੰ ਹੱਕ ਮਿਲਿਆ ਇੱਕ, ਜਾਂ ਉਹਦੀਆਂ ਏਜੰਸੀਆਂ ਨੂੰ ਹੱਕ ਮਿਲਿਆ ਕਿ ਉਹ ਕਿਸੇ ਵੀ ਸਟੇਟ ਦੇ ਵਿੱਚ ਜਾ ਕੇ ਰੇਡ ਕਰ ਸਕਦੇ ਨੇ, ਛਾਪ ਤਲਾਸ਼ੀ ਕਰ ਸਕਦੇ ਨੇ ਤੇ ਮੁਕੱਦਮਾ ਦਰਜ ਕਰ ਸਕਦੇ ਨੇ ਉਹ ਸਾਰੇ ਮਾਮਲੇ ਦੇ ਵਿੱਚ। ਹੁਣ ਇਹ ਦੋਨਾਂ ਦੇ ਵਰਜਨ ਸੁਣਨ ਤੋਂ ਬਾਅਦ, ਜੇਕਰ ਦੋਨੋਂ ਧਿਰਾਂ ਆਪੋ ਆਪਣੀ ਗੱਲ ਕਹਿ ਰਹੀਆਂ ਨੇ, ਤਾਂ ਕਿਹੜੇ-ਕਿਹੜੇ ਨਵੇਂ ਨੁਕਤੇ ਉੱਭਰਦੇ ਨੇ, ਕਿਹੜੀਆਂ ਗੱਲਾਂ ਉੱਭਰਦੀਆਂ ਨੇ, ਕਿਹੜੇ ਤੱਥ ਸਾਹਮਣੇ ਆਉਂਦੇ ਨੇ, ਕਿਹੜੀਆਂ ਦਲੀਲਾਂ ਉੱਭਰਦੀਆਂ ਨੇ। ਇਹ ਤੋਂ ਪਹਿਲਾਂ ਵੀ ਵੈਸੇ ਤਾਂ ਜੇਕਰ ਕਿਹਾ ਜਾਏ ਕਿ ਜਦੋਂ ਦਾ UAPA ਬਣਿਆ, ਉਦੋਂ ਦੇ ਬਹੁਤ ਸਾਰੇ ਐਕਟਿਵਿਸਟ ਵੱਖ-ਵੱਖ ਕਾਰਨਾਂ ਕਰਕੇ, ਵੱਖ-ਵੱਖ ਇਲਜ਼ਾਮਾਂ ਰਾਹੀਂ ਅੰਦਰ ਬੰਦ ਨੇ, UAPA ਲੱਗਿਆ ਹੋਇਆ ਉਹਨਾਂ ਤੇ। ਸੁਧਾ ਭਾਰਦਵਾਜ ਬਜ਼ੁਰਗ ਐਡਵੋਕੇਟ ਨੇ, ਸਾਰੀ ਉਮਰ ਲਾਈ ਹੈ ਵਿਦੇਸ਼ 'ਚ ਪੜ੍ਹ ਕੇ ਟ੍ਰਾਈਬਲ ਲੋਕਾਂ ਦੀ ਭਲਾਈ ਦੇ ਲਈ, ਉਹਨਾਂ ਦੀ ਜੀਵਨ ਨੂੰ ਬਿਹਤਰ ਕਰਨ ਦੇ ਲਈ, ਔਰ ਇਸੇ ਢੰਗ ਦੇ ਨਾਲ ਪ੍ਰੋਫੈਸਰ ਤੇਲਤੁੰਬੜੇ, ਜਿਹੜੇ ਡਾਕਟਰ ਅੰਬੇਦਕਰ ਦੇ ਨਾਲ ਕਰੀਬੀ ਰਿਸ਼ਤੇਦਾਰ ਮੰਨੇ ਜਾਂਦੇ ਸੀ, ਉਹ ਸਾਰੇ ਅੰਦਰ ਰਹੇ। ਪ੍ਰੋਫੈਸਰ ਸਾਈ ਬਾਬਾ, ਜਿਹੜੇ 90% ਹੈਂਡੀਕੈਪ ਮੰਨੇ ਜਾਂਦੇ ਸੀ, ਪਰ ਬ੍ਰੇਨ ਦੇ ਤੌਰ ਤੇ ਉਹਨਾਂ ਨੂੰ ਕਿਹਾ ਗਿਆ ਕਿ ਬਹੁਤ ਕੁਝ ਇਹੋ ਜਿਹਾ ਲਿਖਦੇ ਨੇ, ਉਹ ਕਰਦੇ ਨੇ। ਸਟੈਨ ਸਵਾਮੀ, ਜਿਨ੍ਹਾਂ ਦੇ ਅੰਦਰ ਜੇਲ੍ਹ 'ਚ ਮੌਤ ਹੋਈ ਇਸੇ ਗੱਲ ਕਰਕੇ ਕਿ ਉਹਨਾਂ ਨੂੰ ਛੋਟੀ ਮੋਟੀ ਮੈਡੀਕਲ ਸੁਵਿਧਾ ਜਿਹੜੀ ਉਹਨਾਂ ਨੂੰ ਚਾਹੀਦੀ ਸੀ ਉਹ ਨਹੀਂ ਮਿਲੀ, ਉਸ ਲੈਵਲ ਦੇ ਬੰਦੇ ਸੀ। ਔਰ ਕਿੰਨੇ ਹੀ ਬੰਦੇ ਅੰਦਰ ਬੰਦ ਨੇ, ਰੋਨਾ ਵਿਲਸਨ ਤੋਂ ਲੈ ਕੇ ਵੱਖ-ਵੱਖ ਲੈਵਲ ਤੇ, ਜਿਨ੍ਹਾਂ ਦੀ ਜ਼ਮਾਨਤ ਨਹੀਂ ਹੋਈ, ਕਿਉਂਕਿ ਯੂਏਪੀਏ ਇੱਕ ਇਹੋ ਜਿਹਾ ਐਕਟ ਬਣਿਆ ਹੋਇਆ ਜਿਹਦੇ ਕਰਕੇ ਤੁਹਾਨੂੰ ਅੰਦਰ ਬੰਦ ਕੀਤਾ ਜਾ ਸਕਦਾ। ਔਰ ਇਹਨਾਂ ਸਾਰੇ ਬੰਦਿਆਂ ਦਾ ਜਿਹੜੇ ਅੰਦਰ ਨੇ, ਇਹ ਅਕੈਡਮਿਸ਼ਨ ਨੇ, ਅਸਲ ਦੇ ਵਿੱਚ ਐਕਟਿਵਿਸਟ ਨੇ, ਕੋਈ ਹਥਿਆਰਾਂ ਨਾਲ ਸੰਬੰਧਿਤ ਕਦੇ ਜ਼ਿੰਦਗੀ 'ਚ ਨਹੀਂ ਰਿਹਾ, ਕੋਈ ਬਾਕੀ ਦੀਆਂ ਗੱਲਾਂ 'ਚ ਨਹੀਂ ਹੈ, ਪਰ ਫਿਰ ਵੀ ਉਹ ਕਿਉਂਕਿ ਕਾਨੂੰਨ ਬਣਿਆ ਤੇ ਕਾਨੂੰਨ 'ਚ ਬੰਦ ਹੋ ਜਾਂਦੇ ਨੇ ਤੇ ਅਦਾਲਤ ਵੀ ਜ਼ਮਾਨਤ ਨਹੀਂ ਦੇ ਪਾ ਰਹੀ। ਹੁਣ ਕੁਝ ਨੂੰ ਜ਼ਮਾਨਤਾਂ ਮਿਲੀਆਂ ਹੋਈਆਂ ਨੇ, ਗੌਤਮ ਨੌਲਖਾ ਨੂੰ ਮਿਲੀ ਹੈ, ਜਿਹੜੇ ਬਹੁਤ ਵੱਡੇ ਐਡੀਟਰ ਨੇ, ਕਈ ਵੱਡੇ ਮੈਗਜ਼ੀਨਾਂ ਦੇ ਐਡੀਟਰ ਰਹੇ ਨੇ, ਤੇ ਸੁਧਾ ਭਾਰਦਵਾਜ ਨੂੰ ਉਹਨਾਂ ਨੂੰ ਵੀ ਕਿਹਾ ਕਿ ਘਰ ਤੋਂ ਬਾਹਰ, ਮੁੰਬਈ ਤੋਂ ਬਾਹਰ ਕਿਤੇ ਹੋਰ ਕਿਤੇ ਨਹੀਂ ਜਾਣਾ। ਇਹ ਚੀਜ਼ਾਂ ਵਾਪਰਦੀਆਂ ਨੇ ਇਸ ਦੇਸ਼ ਦੇ ਵਿੱਚ, ਲਗਾਤਾਰ ਆ ਰਹੀਆਂ ਨੇ। ਪਿਛਲੇ ਦਿਨਾਂ 'ਚ ਕੇਂਦਰੀ ਗ੍ਰਹਿ ਮੰਤਰੀ ਨੇ ਇੱਕ ਬਿਆਨ ਦਿੱਤਾ ਸੀ, ਅਮਿਤ ਸ਼ਾਹ ਉਹਨਾਂ ਨੇ, ਕਿ ਅਸੀਂ ਸਮਾਂਬੱਧ ਰੂਪ ਦੇ ਵਿੱਚ ਜਿਹੜਾ ਖੱਬੇ ਪੱਖੀ ਅੱਤਵਾਦ ਹੈ, ਲੈਫਟ ਐਕਸਟ੍ਰੀਮਿਜ਼ਮ ਦੇ ਉਹਨਾਂ ਨੇ ਸ਼ਬਦ ਯੂਜ਼ ਕੀਤਾ, ਇਹਨੂੰ ਬਿਲਕੁਲ ਖਤਮ ਕਰ ਦਾਂਗੇ। ਉਸ ਤਰੀਕੇ ਨਾਲ ਗੱਲ ਚੱਲਦੀ ਸੀ। ਔਰ ਬਹੁਤ ਸਾਰੇ ਲੋਕ ਇਹਨਾਂ ਤੇ ਇੱਕ ਵਖਰੇਵੇਂ ਨੇ, ਅਪਰੋਚਜ ਦੇ ਵਖਰੇਵੇਂ ਨੇ, ਪਹੁੰਚ ਦੇ ਵਖਰੇਵੇਂ ਨੇ। ਬੇਸਿਕਲੀ ਤਾਂ ਬਹੁਤ ਜ਼ਿਆਦਾ ਜੇਕਰ ਦੇਖਿਆ ਜਾਏ, ਪਹੁੰਚ ਦਾ ਕੀ ਵਖਰੇਵਾਂ? ਜਿਹੜੇ ਲੋਕ ਟ੍ਰਾਈਬਲ ਲੜ ਰਹੇ ਨੇ, ਉਹ ਕਹਿੰਦੇ ਅਸੀਂ ਜਲ, ਜੰਗਲ ਤੇ ਜ਼ਮੀਨ ਵਾਸਤੇ ਲੜ ਰਹੇ ਹਾਂ, ਡੈਮੋਕ੍ਰੈਟਿਕ ਸਟਰਗਲ ਦੀ ਤੁਸੀਂ ਗੱਲ ਸੁਣਦੇ ਨਹੀਂ ਹੋ। ਇਸ ਲਈ ਬਹੁਤ ਸਾਰੇ ਉੱਥੇ ਦੋਨੋਂ ਟਾਈਪ ਦੀਆਂ ਅੰਦੋਲਨ ਹੋ ਰਹੇ ਨੇ, ਪੀਸਫੁਲੀ ਵੀ ਔਰ ਆਰਮਡ ਵੀ। ਆਰਮਡ ਦਾ ਨਾਮ ਮਾਓਵਾਦੀਆਂ ਨਾਲ ਜੁੜਦਾ ਤੇ ਪੀਸਫੁਲ ਹੋਰ ਬਹੁਤ ਬਹੁਤ ਸਾਰੀਆਂ ਸੰਸਥਾਵਾਂ ਨੇ ਜਿਹੜਾ ਉਹਨਾਂ ਦੇ ਨਾਲ ਜੁੜਦਾ। ਉਹ ਕਹਿੰਦੇ ਨੇ ਕਾਰਪੋਰੇਟ ਮਾਡਲ ਨੂੰ ਉਹ ਜਿਹੜਾ ਖਣਿਜ ਪਦਾਰਥ ਨੇ ਜਿਹੜੇ ਦੱਬੇ ਪਏ ਨੇ ਹੇਠਾਂ, ਉਹਨਾਂ ਸਾਰੀਆਂ ਪਹਾੜੀਆਂ ਦੇ ਨੀਚੇ ਤੇ ਸਾਰੇ ਬੈਲਟ ਦੇ ਹੇਠਾਂ, ਉਹਨਾਂ ਨੂੰ ਉਹ ਚਾਹੀਦਾ, ਬਹੁਤ ਜ਼ਰੂਰੀ ਹੈ, ਬੰਦੇ ਨਹੀਂ ਚਾਹੀਦੇ, ਉਹ ਜ਼ਿਆਦਾ ਜ਼ਰੂਰੀ ਚਾਹੀਦਾ। ਔਰ ਜਿਵੇਂ ਇਹਦੀ ਇੱਕ ਮਿਸਾਲ ਹੈ ਜੇਕਰ ਦਿੱਤੀ ਜਾਏ, ਜਿਹੜਾ ਈਵਨ ਉੜੀਸਾ ਦੇ ਵਿੱਚ, ਉੜੀਸਾ ਦੀ ਨਿਯਮਗਿਰੀ ਦੀਆਂ ਪਹਾੜੀਆਂ ਦੇ ਵਿੱਚ ਕਾਫੀ ਪੁਰਾਣਾ ਇੱਕ ਕੇਸ ਹੈ, ਮਾਮਲਾ ਸੁਪਰੀਮ ਕੋਰਟ ਤੱਕ ਚਲਾ ਗਿਆ ਔਰ ਗਵਰਨਮੈਂਟ ਆਫ ਇੰਡੀਆ ਵੀ, ਸੂਬੇ ਦੀ ਸਰਕਾਰ ਵੀ, ਔਰ ਈਵਨ ਜਿਹੜੇ ਵੱਡੇ ਵੱਡੇ ਉਦਯੋਗਪਤੀ ਨੇ ਜਾਂ ਅਡਾਨੀ ਜਾਂ ਅੰਬਾਨੀ ਜਿਹੜੇ ਇਹ ਨੇ, ਉਹ ਤਾਂ ਨਾਲ ਹੈਗੇ ਹੀ ਨੇ, ਉਹਨਾਂ ਨੇ ਵੀ ਇਹ ਕੋਸ਼ਿਸ਼ ਕੀਤੀ ਕਿ ਜ਼ਮੀਨ ਸਾਨੂੰ ਚਾਹੀਦੀ ਹੈ। ਸੁਪਰੀਮ ਕੋਰਟ ਨੇ ਕਿਹਾ ਉੱਥੋਂ ਦੀਆਂ ਗ੍ਰਾਮ ਸਭਾਵਾਂ ਤੋਂ ਪੁੱਛੋ। 12 ਪਿੰਡਾਂ ਦੀਆਂ ਗ੍ਰਾਮ ਸਭਾਵਾਂ ਨੇ ਰਿਜੈਕਟ ਕੀਤਾ ਤੇ ਉਹ ਉੱਥੇ ਉਹਨਾਂ ਦੀ ਦਾਲ ਨਹੀਂ ਗਲੀ, ਨਹੀਂ ਮਿਲਿਆ ਉਹਨਾਂ ਨੂੰ, ਕਹਿੰਦੇ ਤੁਹਾਨੂੰ ਵਾਪਸ ਜਾਣਾ ਪਏਗਾ। ਮਤਲਬ ਇਹ ਦੋ ਟਾਈਪ ਦੀ ਲੜਾਈ ਹੈ, ਪੀਸਫੁਲ ਲੜਾਈ ਵੀ ਹੋ ਰਹੀ ਹੈ, ਜਿਹੜੇ ਪੀਸਫੁਲ ਤਰੀਕੇ ਨਾਲ ਪ੍ਰਫੁੱਲ ਸਮੰਤਰਾ ਇੱਕ ਵੱਡੇ ਆਗੂ ਉਸ ਰੀਜਨ ਦੇ ਸੀਗੇ, ਜਿਨ੍ਹਾਂ ਨੂੰ ਬਾਅਦ ਦੇ ਵਿੱਚ ਐਨਵਾਇਰਮੈਂਟਲ ਪ੍ਰੋਟੈਕਸ਼ਨ ਲਈ ਗਲੋਬਲ ਅਵਾਰਡ ਮਿਲਿਆ ਵੱਡੇ ਪੱਧਰ ਦੇ ਉੱਤੇ ਇੱਕ, ਜਿਹਦੇ ਬਾਰੇ ਸਨਮਾਨੇ ਗਏ। ਹੁਣ ਉਸ ਦਿਸ਼ਾ ਦੇ ਵਿੱਚ ਜੇ ਇਹਨਾਂ ਨੂੰ ਛਾਪਿਆਂ ਨੂੰ ਦੇਖਿਆ ਜਾਏ, ਸਧਾਰਨ ਲੋਕਾਂ ਦੇ ਮਾਈਂਡਸੈਟ ਨੂੰ ਦੇਖਿਆ ਜਾਏ, ਬਾਕੀ ਗੱਲਾਂ ਨੂੰ ਦੇਖਿਆ ਜਾਏ, ਕਿ ਜਿਹੜਾ ਡਿਵੈਲਪਮੈਂਟ ਦਾ ਮਾਡਲ ਹੋਵੇ ਜਾਂ ਗਵਰਨਮੈਂਟ ਦਾ ਕੋਈ ਆਰਡਰ ਇਹੋ ਜਿਹਾ ਹੋਵੇ ਜਿਹੜਾ ਲੋਕਾਂ ਨੂੰ ਲੱਗਦਾ ਹੋਵੇ ਸਹੀ ਨਹੀਂ ਹੈ, ਉਹਦੀ ਖਿਲਾਫਤ ਕਰਨਾ, ਉਹ ਤੋਂ ਵੱਖ ਰਾਏ ਰੱਖਣਾ, ਇਹ ਭਾਰਤ ਦਾ ਸੰਵਿਧਾਨ ਇਜਾਜ਼ਤ ਦਿੰਦਾ ਜਾਂ ਨਹੀਂ ਦਿੰਦਾ? ਨਾਰਮਲੀ ਫੰਡਾਮੈਂਟਲ ਰਾਈਟ ਇਸ ਗੱਲ ਦੀ ਇਜਾਜ਼ਤ ਦਿੰਦੇ ਨੇ ਕਿ ਫਰੀਡਮ ਆਫ ਐਕਸਪ੍ਰੈਸ਼ਨ ਇਸ ਲੈਵਲ ਦਾ, ਤੁਸੀਂ ਪੀਸਫੁਲ ਤਰੀਕੇ ਦੇ ਨਾਲ, ਸ਼ਾਂਤਮਈ ਤਰੀਕੇ ਦੇ ਨਾਲ ਜੋ ਵੀ ਗੱਲ ਕਹਿਣਾ ਚਾਹੁੰਦੇ ਹੋ ਕਹਿ ਸਕਦੇ ਹੋ, ਬਸ਼ਰਤੇ ਕਿ ਉਹ ਹਿੰਸਾ ਨਾ ਫੈਲਾਵੇ ਕਮਿਊਨਿਟੀ ਦੇ ਵਿੱਚ, ਕਿਸੇ ਨੂੰ ਇੰਨਾ ਪ੍ਰਵੋਕ ਨਾ ਕਰੇ ਕਿ ਉਹ ਹੋਰ ਬੰਦਾ ਤੁਹਾਡਾ ਕੋਈ ਹਿੰਸਾ ਫੈਲਾਉਣ ਦੇ ਲਈ ਉਸ ਲੈਵਲ ਤੇ ਗੱਲ ਚੱਲਦੀ ਹੈ। ਤਾਂ ਜਿਹੜੇ ਪੰਜਾਬ ਦੇ ਇਹਨਾਂ ਸੱਜਣਾਂ ਦੇ ਰੇਡ ਹੋਈ ਹੈ, ਇਹ ਤਾਂ ਸਾਰੇ ਇਹੋ ਜਿਹੇ ਨੇ ਜਿਹੜੇ ਮਾਸ ਮੂਵਮੈਂਟ ਲੜ ਰਹੇ ਨੇ ਇੱਥੇ। ਬੀਬੀ ਸੁਖਵਿੰਦਰ ਕੌਰ ਵੀ ਇੱਥੇ ਲਗਾਤਾਰ ਮੋਰਚੇ ਦੇ ਵਿੱਚ ਹੈ, 200 ਦਿਨ ਤੋਂ ਹੀ ਲਗਭਗ ਮੋਰਚੇ ਦੇ ਵਿੱਚ ਹੈ, ਤੇ ਹੋਰ ਵੀ ਬਹੁਤ ਸਾਰੇ ਐਕਟਿਵਿਸਟ ਜਿਹੜੇ ਇਹਨਾਂ ਮੋਰਚਿਆਂ ਦੇ ਵਿੱਚ ਨੇ। ਤਾਂ ਕੀ ਇਹਦਾ ਕੰਮ ਜਿੰਨੇ ਵੀ ਐਕਟਿਵਿਜ਼ਮ, ਜਿੰਨੇ ਵੀ ਮੋਰਚੇ, ਜਿੰਨੇ ਵੀ ਬਾਕੀ ਚੀਜ਼ਾਂ ਲੱਗਦੀਆਂ ਨੇ, ਉਹਨਾਂ ਨੂੰ ਦਹਿਸ਼ਤਜ਼ਦਾ ਕਰਨਾ, ਕੋਈ ਕੁਝ ਹੋਰ ਉਸ ਲੈਵਲ ਦੇ ਉੱਤੇ ਗੱਲ ਕਰਨੀ ਹੈ ਤਾਂ ਕਿ ਉਹ ਨਾ ਬੋਲਣ ਜਿਹੜੇ ਵੀ ਬੰਦੇ ਹਿਊਮਨ ਹੱਕਾਂ ਲਈ ਬੋਲਦੇ ਨੇ। ਇਹਦੇ ਤੋਂ ਇਲਾਵਾ ਘੱਟ ਗਿਣਤੀ ਜਿਹੜਾ ਸਦੀਕੀ ਕਪਨ ਹਾਥਰਸ ਦੇ ਵਿੱਚ ਜਾ ਰਹੇ ਸੀਗੇ ਕੇਵਲ ਰਿਪੋਰਟਿੰਗ ਕਰਨ, ਜਦੋਂ ਇੱਕ ਦਲਿਤ ਗਰਲ ਦਾ ਰੇਪ ਤੇ ਮਰਡਰ ਕੇਸ ਸੀਗਾ, ਰਸਤੇ 'ਚੋਂ ਫੜੇ ਗਏ, UAPA ਲੱਗਿਆ, ਸਾਲਾਂ ਤੋਂ ਜ਼ਮਾਨਤ ਨਹੀਂ ਹੋਈ। ਕੇਵਲ ਇਹ ਦੇਖ ਕੇ ਕਿ ਅਧਿਕਾਰੀਆਂ ਨੂੰ ਪਤਾ ਲੱਗ ਗਿਆ ਕਿ ਇਹ ਬੰਦਾ ਤਾਂ ਗਲਤ ਰਿਪੋਰਟਿੰਗ ਕਰੇਗਾ ਜਾ ਕੇ, ਇਹ ਇੱਕ ਸ਼ਾਂਤੀ ਭੰਗ ਕਰੂਗਾ। ਹੁਣ ਸ਼ਾਂਤੀ ਭੰਗ ਕਰਨਾ ਕਿਸੇ ਦੇ ਦਿਮਾਗ 'ਚ ਕਿਵੇਂ ਪਹਿਲਾਂ ਹੀ ਆ ਜਾਂਦਾ ਕਿ ਇਹੋ ਜਿਹਾ ਕਿਹੜਾ ਕੈਮਰਾ ਹੈ ਜਿਹੜਾ ਦਿਮਾਗ ਪੜ੍ਹਦਾ ਅੱਜ ਕੱਲ੍ਹ ਕਿ ਇਹ ਬੰਦਾ ਇਹ ਕਰੂਗਾ, ਇਹ ਨਹੀਂ। ਕ੍ਰਾਈਮ ਕਰਨ ਤੋਂ ਬਾਅਦ ਹੀ ਕਿਸੇ ਨੂੰ ਫੜਿਆ ਜਾਂਦਾ ਜਾਂ ਬਾਕੀ ਦੀਆਂ ਚੀਜ਼ਾਂ ਹੁੰਦੀਆਂ ਨੇ, ਜਾਂ ਇਹਤਿਆਤਨ ਤੌਰ ਤੇ NSA ਲਾਇਆ ਪਿਆ, ਜਿਵੇਂ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਲਾਇਆ ਹੋਇਆ, ਕਹਿੰਦੇ ਨੇ ਇਹ ਕਰਨਗੇ ਜੀ ਗੜਬੜ, ਇਹਨਾਂ ਨੂੰ ਤਾਂ ਆਪਾਂ ਪਹਿਲਾਂ ਫੜ ਕੇ ਰੱਖਦੇ ਆ ਇਸ ਲੈਵਲ ਦੇ ਉੱਤੇ। ਹੁਣ ਇਹ ਸਾਰੇ ਮਾਮਲਿਆਂ ਦੇ ਵਿੱਚ ਸੁਭਾਵਿਕ ਹੈ ਲੋਕਾਂ ਦਾ ਰਿਐਕਸ਼ਨ ਆਉਣਾ, ਲੋਕਾਂ ਨਾਲ ਦੇ ਘਰਾਂ ਦੇ ਵਿੱਚ ਜਾ ਕੇ ਜਿਹਦਾ ਮਰਜ਼ੀ ਘਰ ਫਰੋਲ ਦਿਓ, ਸਵੇਰੇ 5 ਵਜੇ ਵੜੋ ਆ ਕੇ ਰਾਤ ਤੱਕ ਜੋ ਮਰਜ਼ੀ ਫਰੋਲਾ ਫਰਾਲੀ ਕਰਦੇ ਰਹੋ। ਸਿਟੀਜ਼ਨ ਦੀ ਜਿਹੜੀ ਡਿਗਨਿਟੀ ਦਾ ਸਵਾਲ ਹੈ, ਜਿਹੜਾ ਨਿੱਜਤਾ ਦਾ ਸਵਾਲ ਹੈ, ਆਜ਼ਾਦੀ ਦਾ ਸਵਾਲ ਹੈ, ਫਰੀਡਮ ਆਫ ਐਕਸਪ੍ਰੈਸ਼ਨ ਦਾ ਸਵਾਲ ਹੈ, ਇਹਨਾਂ ਦੀ ਗੱਲ ਕੌਣ ਕਰੂਗਾ ਤੇ ਇਹਨਾਂ ਦੀ ਬਾਤ ਕੌਣ ਪਾਏਗਾ? ਇਹ ਬਹੁਤ ਬੜਾ ਮਾਮਲਾ ਇੱਕ ਤਾਂ ਇਹ ਦੇਖਣ ਨੂੰ। ਦੂਜਾ ਸਵਾਲ ਇਹ ਤਾਂ ਬਹੁਤ ਇੰਪੋਰਟੈਂਟ ਹੈ ਜਿਹੜਾ ਸਭ ਤੋਂ ਜ਼ਿਆਦਾ, ਉਹ ਇਹ ਹੈ ਕਿ ਭਾਰਤ ਦੇ ਵਿੱਚ ਆਜ਼ਾਦੀ ਤੋਂ ਬਾਅਦ ਜਿਹੜਾ ਸੰਵਿਧਾਨ ਬਣਿਆ, ਉਹਨੇ ਇੱਕ ਫੈਡਰਲ ਸਟਰਕਚਰ ਨੂੰ ਚੁਣਿਆ, ਸੰਘੀ ਢਾਂਚੇ ਨੂੰ ਚੁਣਿਆ। ਜਿਹੜਾ ਪੁਲਿਸ ਨਾਲ ਸੰਬੰਧਿਤ ਕ੍ਰਾਈਮ ਦਾ ਮਾਮਲਾ ਹੈ ਜਾਂ ਫੰਡਾਮੈਂਟਲ ਰਾਈਟਸ ਦਾ ਜਿਹੜਾ ਸਵਾਲ ਹੈ, ਉਸ ਮਾਮਲੇ ਦੇ ਵਿੱਚ ਇਹ ਸਾਰਾ ਜਿਹੜੀਆਂ ਤਿੰਨ ਸੂਚੀਆਂ ਨੇ ਸੰਵਿਧਾਨ ਦੀਆਂ, ਸੈਂਟਰ ਦੀ ਇੱਕ ਤਾਂ ਸੂਚੀ ਯੂਨੀਅਨ ਲਿਸਟ ਜਿਹਨੂੰ ਕਿਹਾ ਜਾਂਦਾ, ਇੱਕ ਸਾਂਝੀ ਸੂਚੀ ਹੈ ਜਿੱਥੇ ਕਾਨੂੰਨ ਕੇਂਦਰ ਵੀ ਬਣਾ ਸਕਦਾ ਤੇ ਸੂਬਾ ਵੀ ਬਣਾ ਸਕਦਾ। ਇੱਕ ਸੂਬੇ ਦੀਆਂ ਸੂਚੀਆਂ ਨੇ ਜਿੱਥੇ ਕੇਵਲ ਸੂਬਾ ਸਰਕਾਰ ਕਾਨੂੰਨ ਬਣਾ ਸਕਦੀ ਹੈ। ਇਹ law and order state subject ਹੈ, ਜੇ ਕੱਲ੍ਹ ਨੂੰ ਕੋਈ ਵੀ ਗੱਲ ਹੁੰਦੀ ਹੈ ਤੇ ਸਟੇਟ ਦੇ ਦਾਇਰੇ ਦੇ ਵਿੱਚ ਆਉਂਦਾ ਸੀਗਾ ਔਰ ਜਿਹੜੀਆਂ ਵੀ ਗੱਲਾਂ ਕਰਨੀਆਂ ਸੀ ਕੋਆਰਡੀਨੇਸ਼ਨ ਨਾਲ ਉਹ ਦੱਸਦੇ ਸੀ। ਪਰ ਪਿਛਲੇ ਸਮੇਂ ਦੇ ਦੌਰਾਨ ਕੁਝ ਇਹੋ ਜਿਹੇ ਕਾਨੂੰਨ ਬਦਲੇ ਨੇ ਪਾਰਲੀਮੈਂਟ ਦੇ ਵਿੱਚ। NIA ਵੀ 2019 ਚ ਸੋਧਿਆ ਗਿਆ, ਜਿਹੜਾ ਪਹਿਲਾਂ ਵੀ ਬਣਿਆ ਸੀ, ਜਿਹੜਾ ਉਹਦੇ ਚ ਅਮੈਂਡਮੈਂਟ ਵੀ ਆਈ। UAPA ਵੀ ਜਿਹੜਾ 2019 ਚ ਅਮੈਂਡਮੈਂਟ ਆਈ। ਉਹ ਸਾਰੇ ਕਾਨੂੰਨ ਕੀ ਬਣ ਗਏ ਨੇ ਕਿ ਇਹਨਾਂ ਕਾਨੂੰਨਾਂ ਦੇ ਤਹਿਤ ਦੋ ਵੱਡੀਆਂ ਗੱਲਾਂ ਵਾਪਰੀਆਂ। ਇੱਕ, ਸੂਬੇ ਸਰਕਾਰਾਂ ਦੀ ਕੋਈ ਸੁਣਵਾਈ ਨਹੀਂ ਹੋਏਗੀ। ਇਹ ਜਿਹੜੇ ਐਕਟ ਹੋਣਗੇ ਇਹੋ ਜਿਹੇ ਮਿਲੀਟੈਂਸੀ ਨਾਲ ਸੰਬੰਧਿਤ, ਟੈਰਰਿਜ਼ਮ ਨਾਲ ਸੰਬੰਧਿਤ, ਸਾਈਬਰ ਕ੍ਰਾਈਮ ਨਾਲ ਸੰਬੰਧਿਤ, ਇਹ 'ਚ ਕਿਸੇ ਸੂਬਾ ਸਰਕਾਰ ਨੂੰ ਪੁੱਛਣ ਦੀ ਲੋੜ ਨਹੀਂ। ਗਵਰਨਮੈਂਟ ਆਫ ਇੰਡੀਆ ਦੀ ਉਹ ਏਜੰਸੀ ਜਿਹੜੀ ਹੈ NIA, ਉਹ ਡਾਇਰੈਕਟ ਜਾ ਕੇ ਲੋਕਾਂ ਦੇ ਘਰਾਂ ਚੋਂ ਬੰਦੇ ਫੜ ਸਕਦੀ ਹੈ, ਮੁਕੱਦਮਾ ਪਾ ਸਕਦੀ ਹੈ ਤੇ ਮੁਕੱਦਮਾ ਚਲਾ ਸਕਦੀ ਹੈ। ਇਸੇ ਤਰ੍ਹਾਂ UAPA ਹੈ। UAPA ਦਾ ਵੀ ਇਹੀ ਮਾਮਲਾ ਕਿ ਉਹ ਜਿੱਥੋਂ ਮਰਜ਼ੀ ਜਾ ਕੇ ਫੜ ਸਕਦੇ ਨੇ। ਤੇ ਪਰ ਨਾਲ ਨਾਲ ਇੱਕ ਹੋਰ ਜਿਹੜੀ ਦੂਜੀ ਗੱਲ ਹੈ, ਉਹ ਗੱਲ ਇਹ ਹੈ ਕਿ ਇੰਨਾ ਜ਼ਿਆਦਾ ਸਖਤ ਬਣਾਤਾ, ਜਦੋਂ ਕੋਈ ਜ਼ਮਾਨਤ ਦੀ ਗੱਲ ਕਰਦਾ, ਅਪਲਾਈ ਕਰਦਾ, ਅਦਾਲਤ ਲਈ ਵੀ ਇਹ ਪਾਬੰਦੀ ਕਰਤੀ ਕਿ ਅਦਾਲਤ ਬੇਲ ਜਾਂ ਜ਼ਮਾਨਤ ਵੀ ਉਨੀ ਦੇਰ ਨਹੀਂ ਦੇ ਸਕਦੀ ਜਿੰਨੀ ਦੇਰ ਜਿਹੜੀ ਏਜੰਸੀ ਹੈ, ਜਿਹੜੀ ਮੁਕੱਦਮਾ ਚਲਾ ਰਹੀ ਹੈ, ਇਨਵੈਸਟੀਗੇਟ ਕਰ ਰਹੀ ਹੈ, ਉਹਨੂੰ ਨਹੀਂ ਸੁਣਿਆ ਜਾਂਦਾ, ਉਹਦੀ ਰਾਏ ਨਹੀਂ ਵਿੱਚ ਸਹਿਮਤ ਹੁੰਦੀ ਕਿਸੇ ਵੀ ਰੂਪ ਦੇ ਵਿੱਚ। ਇਸੇ ਕਰਕੇ ਹਾਲਾਂਕਿ ਹੁਣ ਪਿਛਲੇ ਦਿਨਾਂ ਦੇ ਵਿੱਚ ਲਗਭਗ 3 ਜੱਜਮੈਂਟਾਂ ਸੁਪਰੀਮ ਕੋਰਟ ਦੀਆਂ ਜਿਹੜੀਆਂ ਆਈਆਂ ਨੇ ਕਿ ਇਹ ਜਸਟਿਸ ਸਿਸਟਮ ਜਿਹੜਾ ਹੈ ਉਹ ਖੜਾ ਹੈ ਇਸ ਗੱਲ ਤੇ ਕਿ ਜਿੰਨਾ ਚਿਰ ਕੋਈ ਬੰਦਾ ਕਨਵਿਕਟ ਨਹੀਂ ਹੋਇਆ ਅਦਾਲਤ ਵੱਲੋਂ, ਸਜ਼ਾ ਯਾਫਤਾ ਨਹੀਂ ਹੋਇਆ ਅਦਾਲਤ ਵੱਲੋਂ, ਓਨਾ ਚਿਰ ਉਹ ਨਿਰਦੋਸ਼ ਮੰਨਿਆ ਜਾਂਦਾ। ਔਰ ਇਸ ਕਰਕੇ ਇੱਕ ਫੰਡਾ ਸਾਡੇ ਚੱਲਦਾ ਸੀ, ਇੱਕ ਕੋਟੇਸ਼ਨ ਪੁਰਾਣੀ, ਬੇਲ ਨਾਟ ਜੇਲ੍ਹ, ਜ਼ਮਾਨਤ ਜ਼ਰੂਰੀ ਹੈ, ਜੇਲ੍ਹ ਨਹੀਂ ਹੈ। ਜੇਲ੍ਹ ਤਾਂ ਤੁਸੀਂ ਸਾਲਾਂ ਬੱਧੀ ਰੱਖ ਲਓਗੇ, ਫਿਰ ਤੁਹਾਡੇ ਗਵਾਹ ਨਹੀਂ ਭੁਗਤਣੇ ਬਾਕੀ ਹੈ। ਇਸ ਲਈ ਕਈ ਬੰਦਿਆਂ ਨੂੰ ਜੇਲ੍ਹ ਮਿਲੀ ਹੈ, ਕਵਿਤਾ ਨੂੰ ਜ਼ਮਾਨਤ ਮਿਲੀ ਹੈ, ਮਨੀਸ਼ ਸਿਸੋਦੀਆ ਨੂੰ ਮਿਲੀ ਹੈ ਜ਼ਮਾਨਤ ਮਿਲੀ ਹੈ, ਸੰਜੇ ਸਿੰਘ ਨੂੰ ਮਿਲੀ ਹੈ। ਕਵਿਤਾ ਜਿਹੜੇ ਹੁਣ ਤੇਲੰਗਾਨਾ ਤੋਂ ਸੀਗੇ, ਚੀਫ ਮਿਨਿਸਟਰ ਦੀ ਬੇਟੀ, ਉਹਨੂੰ ਮਿਲੀ ਹੈ। ਕੱਲ ਪਰਸੋਂ ਅਜੇ ਉਹਨੂੰ ਮਿਲੀ ਹੈ। ਜਿਹੜੇ ਹੇਮੰਤ ਸੋਰੇਨ ਜਿਹੜੇ ਚੀਫ ਮਿਨਿਸਟਰ ਨੇ, ਉਹਨਾਂ ਦੇ ਕਿਸੇ ਨੇੜਲੇ ਬੰਦੇ ਨੂੰ ਮਿਲੀ ਹੈ। ਇਹ ਜ਼ਮਾਨਤਾਂ ਮਿਲੀਆਂ ਨੇ ਉਸ ਮਾਮਲੇ ਦੇ ਵਿੱਚ। ਔਰ ਪਰ ਕੀ ਇਹ ਜਿਹੜੇ ਡਰੈਕੋਨੀਅਨ ਲਾਅ ਇਸ ਲੈਵਲ ਦੇ ਬਣਾ ਦਿੱਤੇ ਗਏ ਨੇ ਜਿੱਥੇ ਬੰਦੇ ਨੂੰ ਤੁਸੀਂ ਕਹਿਤਾ ਕਿ ਤੈਂ ਸਾਬਤ ਕਰਨਾ ਹੈ ਕਿ ਤੂੰ ਨਿਰਦੋਸ਼ ਹੈ, ਜਿਹੜਾ ਫੜ ਕੇ ਲਿਜਾ ਰਿਹਾ ਉਹਨੇ ਸਾਬਤ ਨਹੀਂ ਕਰਨਾ ਕਿ ਤੂੰ ਦੋਸ਼ੀ ਹੈ। ਇਹ ਅਜੀਬ ਕਿਸਮ ਦਾ ਇੱਕ ਜਿਹੜਾ ਦੁਨੀਆ ਭਰ ਦੇ ਵਿੱਚ ਜਿਹੜੇ ਹਿਊਮਨ ਰਾਈਟਸ ਦੇ ਮਾਮਲੇ ਨੇ, ਦੇਸ਼ ਦੇ ਅੰਦਰ ਜਿਹੜਾ ਸੰਵਿਧਾਨ ਸਾਡੇ ਹਿਊਮਨ ਰਾਈਟਸ ਦੀ ਗੱਲ ਕਰਦਾ, ਫੰਡਾਮੈਂਟਲ ਰਾਈਟਸ ਦੀ ਗੱਲ ਕਰਦਾ, ਇਹ ਉਹਨਾਂ ਦੀ ਵਾਇਲੇਸ਼ਨ ਹੈ, ਉਹਨਾਂ ਦੇ ਖਿਲਾਫ ਹੈ। ਅਜੇ ਇਸ ਤੋਂ ਬਾਅਦ ਦੇ ਜਿਹੜੇ ਤਿੰਨ ਕਾਨੂੰਨ ਨੇ, ਉਹਨਾਂ ਦਾ ਨਜ਼ਾਰਾ ਦੇਖਣਾ ਲੋਕਾਂ ਨੇ, ਦੇਸ਼ ਦਿਆਂ ਨੇ ਤੇ ਪੰਜਾਬ ਦੇ ਵਰਗੇ ਸੂਬੇ ਨੇ ਖਾਸ ਤੌਰ ਤੇ ਜਿਹੜੇ ਲੜ ਰਹੇ ਨੇ। ਉਹ ਨਜ਼ਾਰਾ ਕੀ ਹੈ ਕਿ ਉਹਦੇ ਵਿੱਚ ਤਾਂ ਕੋਈ ਵੀ ਸਬ ਇੰਸਪੈਕਟਰ ਜਿਹੜਾ ਇੱਥੋਂ ਉਹਦੀ ਅਪਰੂਵਲ ਦੀ ਵੀ ਨਹੀਂ ਲੋੜ ਤੁਹਾਡੇ ਤੇ ਜੇ ਦੇਸ਼ ਧਰੋਹੀ ਦਾ ਕੇਸ ਵੀ ਦਰਜ ਕਰਨਾ ਹੈ। ਇਦੋਂ ਪਹਿਲਾਂ ਘੱਟੋ ਘੱਟ ਇੱਕ ਸਮਰੱਥ ਅਥਾਰਟੀ ਤੋਂ ਪਰਮਿਸ਼ਨ ਲੈਣੀ ਪੈਂਦੀ ਸੀ ਪੁਲਿਸ ਨੂੰ ਵੀ ਇਹ ਇਹਦੇ ਤੇ ਦਰਜ ਕਰਦੇ ਆ, ਤੁਸੀਂ ਮੁਕੱਦਮਾ ਚਲਾਉਣ ਦੀ ਇਜਾਜ਼ਤ ਦਿੰਦੇ ਹੋ ਜਾਂ ਨਹੀਂ ਦਿੰਦੇ। ਹੁਣ ਉਹਦੀ ਵੀ ਲੋੜ ਨਹੀਂ ਹੈ, ਪੁਲਿਸ ਆਪਣੇ ਆਪ ਕਰ ਸਕਦੀ ਹੈ। ਉਹ ਤਿੰਨ ਕਾਨੂੰਨ ਵੀ ਜਿਹੜੇ ਨਵੇਂ ਬਣੇ ਨੇ ਉਹਨਾਂ ਬਾਰੇ ਸੋਚਣਾ, NIA ਬਾਰੇ ਸੋਚਣਾ, UAPA ਬਾਰੇ ਸੋਚਣਾ। ਸਟਰਕਚਰ ਦੇ ਤੌਰ ਤੇ ਇਹ ਸਟੇਟ ਗਵਰਨਮੈਂਟ ਦੇ ਰਾਈਟਸ ਦਾ ਕੁਐਸਚਨ ਵੀ ਹੈ, ਇਹ ਲੋਕਾਂ ਦੇ ਸਨਮਾਨਜਨਕ ਤੇ ਸਵੈਮਾਨ ਨਾਲ ਜ਼ਿੰਦਗੀ ਜਿਉਣ ਦੇ ਸਵਾਲਾਂ ਨਾਲ ਵੀ ਜੁੜਿਆ ਹੋਇਆ। ਇਹ ਬੇਹੱਦ ਜ਼ਰੂਰੀ ਚੀਜ਼ਾਂ ਨੇ। ਇਸ ਕਰਕੇ ਇਹ ਕੁਝ ਛਾਪਿਆਂ ਦਾ ਸਵਾਲ ਨਹੀਂ ਹੈ, ਕੁਝ ਰੇਡਾਂ ਦਾ ਸਵਾਲ ਨਹੀਂ ਹੈ, ਇਹ ਦੂਰਰਸ ਤਰੀਕੇ ਦੇ ਨਾਲ ਜੋ ਇਹਨਾਂ ਦੇ ਇੰਪੈਕਟ ਪੈਣੇ ਨੇ। ਕੱਲੇ ਕੱਲੇ ਤੇ ਲੜਾਈ ਤਾਂ ਹੋ ਹੀ ਜਾਊਗੀ, ਆ ਗਿਆ, ਫੜ ਲਿਆ, ਛੱਡਤਾ, ਇਹ ਮਾਮਲਾ ਐਡਾ ਨਹੀਂ। ਜਿਵੇਂ ਕਹਿੰਦੇ ਨੇ ਗੱਲ ਸਹੇ ਦੀ ਨਹੀਂ ਹੁੰਦੀ, ਗੱਲ ਪਹੇ ਦੀ ਹੁੰਦੀ ਹੈ। ਕਿਹੜਾ ਰੋਡ ਤੁਸੀਂ ਬਣਾਉਣਾ ਹੈ, ਕਿਸ ਲੈਵਲ ਦਾ ਬਣਾਉਣਾ ਹੈ, ਇਹ ਲੋਕਾਂ ਨੂੰ ਸੂਝ-ਬੂਝ ਨਾਲ ਸਮਝ ਕੇ, ਜੇ ਕੰਟਰੀ ਲੋਕ ਕਹਿੰਦੇ ਨੇ ਆਪਣਾ ਹੈ, ਤਾਂ ਉਹਦੇ ਚ ਫੈਡਰਲਿਜ਼ਮ ਦੇ ਤਹਿਤ ਤੁਹਾਡੇ ਰਾਈਟ ਕਿਉਂ ਕਰਟੇਲ ਕੀਤੇ ਜਾ ਰਹੇ ਨੇ, ਕਿਉਂ ਨੱਪੇ ਜਾ ਰਹੇ ਨੇ, ਇਹਦੇ ਤੇ ਉਹ ਸਾਰੀਆਂ ਸਿਆਸੀ ਪਾਰਟੀਆਂ ਖਾਮੋਸ਼ ਕਿਉਂ ਨੇ ਜਿਹੜੀਆਂ ਕਹਿੰਦੀਆਂ ਨੇ ਅਸੀਂ ਪੰਜਾਬ ਦੀ ਬਿਹਤਰੀ ਲਈ ਜਿਉਂਦੇ ਹਾਂ, ਪੰਜਾਬ ਦੀ ਬਿਹਤਰੀ ਲਈ ਮਰਦੇ ਹਾਂ, ਪੰਜਾਬ ਦੀ ਬਿਹਤਰੀ ਲਈ ਸਾਡਾ ਚਿੰਤਾ ਦਾ ਵਿਸ਼ਾ ਹੈ। ਜਿਹੜੇ ਵੀ ਲੋਕਾਂ ਦੇ ਵਿੱਚ ਪੰਜਾਬ ਦੇਸ਼ ਤੇ ਇਨਸਾਨੀਅਤ ਦੀ ਦਰਦ ਨੇ, ਉਹ ਸਾਰੇ ਲੋਕਾਂ ਨੂੰ ਇਹਦੇ ਬਾਰੇ ਚੇਤਨ ਹੋਣਾ, ਇਹਦੇ ਬਾਰੇ ਸਮਝਣਾ ਤੇ ਇਹਦੇ ਤੇ ਇੱਕ ਵਿਆਪਕ ਹਿਊਮਨ ਰਾਈਟਸ ਦੇ ਐਂਗਲ ਦੀ ਮੂਵਮੈਂਟ ਬਿਲਡ ਕਰਨਾ ਬੇਹੱਦ ਜ਼ਰੂਰੀ ਹੈ। ਨਹੀਂ ਤਾਂ ਇਹ ਰੋਜ਼ ਦੇ ਝਗੜੇ ਜਿਹੜੇ ਇਸੇ ਢੰਗ ਦੇ ਨਾਲ ਚੱਲਦੇ ਰਹਿਣਗੇ। ਔਰ ਇਹਦੇ ਬਾਰੇ ਸੋਚਣਾ, ਸੰਵਾਦ ਰਚਾਉਣਾ, ਆਪਸਦਾਰੀ ਦੇ ਵਿੱਚ ਵੀ ਇਸ ਏਜੰਡੇ ਨੂੰ ਅੱਗੇ ਵਧਾਉਣਾ, ਇਹ ਬਹੁਤ ਜ਼ਰੂਰੀ ਆ। ਅੱਜ ਲਈ ਇੰਨਾ ਹੀ। ਤੁਸੀਂ ਦੇਖਦੇ ਰਹੋ ਪੁਲਾਂਘ। ਬਹੁਤ ਬਹੁਤ ਧੰਨਵਾਦ।